ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। YouTube channel ADVOCATE GURSEVAK SINGH SIHAL ਅੱਜ ਫੇਰ ਇੱਕ ਕੰਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਵੈਸੇ ਤਾਂ ਇਸ video ਦਾ ਕਾਨੂੰਨ ਦੇ ਨਾਲ ਕੋਈ ਸਿੱਧਾ ਸੰਬੰਧ ਨਹੀਂ ਹੈਗਾ, ਪਰ ਫਿਰ ਵੀ ਅੱਜ ਅਸੀਂ ਇਹ video ਬਣਾ ਰਹੇ ਹਾਂ ਕਿਉਂਕਿ ਗਰਮੀ ਦਾ ਮੌਸਮ ਹੈ, ਤਾਪਮਾਨ ਵੱਧ ਰਿਹਾ ਹੈ, ਟੈਂਪਰੇਚਰ ਵੱਧ ਰਿਹਾ ਹੈ। ਤੇ ਕੁਝ ਕੁ ਦਿਨ ਪਹਿਲਾਂ ਵੀ ਅਸੀਂ ਇੱਕ video ਬਣਾਈ ਸੀਗੀ ਇਸੇ ਟੌਪਿਕ ਦੇ ਉੱਪਰ ਕਿ AC ਚਲਾਉਂਦੇ ਸਮੇਂ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਤੇ AC ਫਟਣ ਤੋਂ ਪਹਿਲਾਂ, ਬਲਾਸਟ ਹੋਣ ਤੋਂ ਪਹਿਲਾਂ ਕੀ ਸੰਕੇਤ ਦਿੰਦਾ ਹੈਗਾ, ਤਾਂ ਜੋ ਅਸੀਂ ਇੱਕ ਵੱਡੇ ਹੋਣ ਵਾਲੇ ਨੁਕਸਾਨ ਤੋਂ ਬਚ ਸਕੀਏ। ਤੇ ਅੱਜ ਇੱਕ ਸਾਡੇ ਅੱਗੇ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਇੱਕ ਦਰਦਨਾਕ ਹਾਦਸਾ ਹੋਇਆ ਗਾ। ਇਸ ਕਰਕੇ ਦੁਬਾਰਾ ਤੋਂ ਫਿਰ ਇਸੇ ਟੌਪਿਕ ਦੇ ਉੱਪਰ video ਬਣਾ ਰਹੇ ਹਾਂ। ਦੋਸਤੋ, ਅਸਲ 'ਚ ਗੱਲ ਹੈਗੀ ਹੈ ਰੂਪਨਗਰ ਦੀ। ਇੱਕ ਗੁਰਦੁਆਰਾ ਸਾਹਿਬ ਸੀਗਾ, ਸਤਲੁਜ ਦਰਿਆ ਹੈ ਜਿਹੜਾ, ਉਸ ਦੇ ਕਿਨਾਰੇ ਤੇ, ਸ਼ਾਇਦ ਟਿੱਬੀ ਸਾਹਿਬ ਗੁਰਦੁਆਰੇ ਦਾ ਨਾਮ ਹੈ। ਉੱਥੇ ਇੱਕ ਪ੍ਰੋਗਰਾਮ ਸੀਗਾ, ਭੋਗ ਸੀਗਾ, ਅੰਤਿਮ ਅਰਦਾਸ ਦਾ ਪ੍ਰੋਗਰਾਮ ਸੀਗਾ। ਉਸ ਦੇ ਦੌਰਾਨ ਜਦੋਂ ਸੰਗਤ ਬੈਠੀ ਸੀ, ਅਚਾਨਕ AC ਬਲਾਸਟ ਹੋ ਗਿਆ, ਧਮਾਕਾ ਹੋ ਗਿਆ, ਫਟ ਗਿਆ, ਅੱਗ ਲੱਗ ਗਈ ਤੇ ਮੌਕੇ 'ਤੇ ਹੀ ਇੱਕ ਔਰਤ ਦੀ ਮੌਤ ਹੋ ਗਈ ਤੇ 9 ਜਿਹੜੇ ਹੋਰ ਵਿਅਕਤੀ ਸੀਗੇ ਉਹ ਜ਼ਖਮੀ ਹੋ ਗਏ, ਜਾਨੀ ਤੇ ਮਾਲੀ ਨੁਕਸਾਨ ਹੋ ਗਿਆ। ਹੈਗੀ ਆ ਖਬਰ ਇਹ ਰੂਪਨਗਰ ਦੀ। ਤੇ ਅਸੀਂ ਖਬਰ ਦੇ ਵਿੱਚ ਦੇਖ ਰਹੇ ਹਾਂ ਕਿ ਉਸ ਔਰਤ ਦਾ ਨਾਮ ਸੀਗਾ ਜੀ ਕਸ਼ਮੀਰ ਕੌਰ ਤੇ ਉਹ ਔਰਤ ਹੈਗੀ ਸੀ ਰਹਿਣ ਵਾਲੀ ਹਰਗੋਬਿੰਦ ਨਗਰ ਦੀ। ਰੂਪਨਗਰ ਦੇ ਵਿੱਚ ਹਰਗੋਬਿੰਦ ਨਗਰ ਹੈ, ਉੱਥੇ ਗੁਰਦੁਆਰੇ ਦੇ ਵਿੱਚ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਦੀ ਅੰਤਮ ਅਰਦਾਸ ਦੇ ਦੌਰਾਨ ਸੰਗਤ ਵੱਡੀ ਗਿਣਤੀ ਦੇ ਵਿੱਚ ਇਕੱਠੀ ਹੋਈ ਸੀ, ਸ਼ਰਧਾਲੂ ਪਹੁੰਚੇ ਸੀਗੇ। ਅਚਾਨਕ ਧਮਾਕਾ ਹੋ ਜਾਂਦਾ ਹੈ, AC ਫਟ ਜਾਂਦਾ ਹੈ ਤੇ ਇੱਕ ਦਰਦਨਾਕ ਹਾਦਸਾ ਅਸੀਂ ਜਿਹਨੂੰ ਕਹਿ ਸਕਦੇ ਹਾਂ ਉਹ ਵਾਪਰ ਜਾਂਦਾ ਹੈ। ਤੇ ਫਿਰ ਜਿਹੜੇ ਲੋਕ ਜ਼ਖਮੀ ਹੁੰਦੇ ਨੇ ਉਹਨਾਂ ਨੂੰ ਹਸਪੀਟਲ ਦੇ ਵਿੱਚ, ਇੱਕ ਪਰਮਾਰ ਹਸਪੀਟਲ ਹੈਗਾ ਰੂਪਨਗਰ ਦੇ ਵਿੱਚ, ਉੱਥੇ ਲੈ ਕੇ ਜਾਇਆ ਜਾਂਦਾ ਹੈਗਾ। ਤੇ ਪਰ ਸਾਡਾ ਅੱਜ ਦੀ ਇਸ video ਨੂੰ ਬਣਾਉਣ ਦਾ ਜਿਹੜਾ ਮਕਸਦ ਹੈ ਉਹ ਇਹੀ ਹੈ, ਜਿਵੇਂ ਅਸੀਂ ਪਹਿਲਾਂ video ਬਣਾਈ ਸੀਗੀ ਕਿ ਅਸੀਂ ਇਸ ਤਰ੍ਹਾਂ ਦੇ ਨੁਕਸਾਨ ਤੋਂ ਕਿਵੇਂ ਬਚ ਸਕਦੇ ਹਾਂ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਵੈਸੇ ਤਾਂ ਉਸ video ਦੇ ਵਿੱਚ ਅਸੀਂ ਡਿਟੇਲ 'ਚ ਗੱਲ ਕੀਤੀ ਸੀ। ਅੱਜ ਵਾਲੀ ਇਸ video ਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਉਸ video ਦਾ ਲਿੰਕ ਦੇ ਦੂੰਗਾ ਤੇ ਇਹ ਸਾਈਡ 'ਤੇ ਤੁਸੀਂ ਉਸ video ਦਾ ਥੰਬਨੇਲ ਦੇਖ ਰਹੇ ਹੋਗੇ। ਆਪਣੇ ਇਸ YouTube channel 'ਤੇ ਜਾ ਕੇ ਤੁਸੀਂ ਉਸ video ਨੂੰ ਵੀ ਦੇਖ ਸਕਦੇ ਹੋਗੇ। ਤੇ ਇਹ video ਖਾਸ ਕਰਕੇ ਉਹਨਾਂ ਯਾਰਾਂ ਦੋਸਤਾਂ ਮਿੱਤਰਾਂ ਦੇ ਲਈ ਹੈ ਜਿਹੜੇ AC ਦਾ ਇਸਤੇਮਾਲ ਕਰਦੇ ਨੇ, AC ਦੀ ਵਰਤੋਂ ਕਰਦੇ ਨੇ, AC ਚਲਾਉਂਦੇ ਨੇ, ਜਿਨ੍ਹਾਂ ਘਰਾਂ ਦੇ ਵਿੱਚ AC ਲੱਗੇ ਹੋਏ ਨੇਗੇ।
Air conditioner ਦਾ ਕੰਪਰੈਸਰ ਦਾ ਇੱਕ ਬੰਬ ਵਾਂਗ ਫਟਣਾ ਇੱਕ ਗੰਭੀਰ ਘਟਨਾ ਹੈਗੀ, ਜੋ ਆਮ ਤੌਰ 'ਤੇ ਕੁਝ ਵੱਡੇ ਕਾਰਨਾਂ ਕਰਕੇ ਹੁੰਦੀ ਹੈਗੀ। ਜਿਹੜੀਆਂ ਇਹ ਘਟਨਾਵਾਂ ਨੇ, ਅਜਿਹੀਆਂ ਘਟਨਾਵਾਂ ਨੇ, ਉਹ ਜਾਨੀ ਵੀ ਅਤੇ ਮਾਲੀ ਵੀ ਨੁਕਸਾਨ ਕਰਦੀਆਂ ਨੇ, ਜਾਨ ਲਈ ਖਤਰਾ ਪੈਦਾ ਕਰਦੀਆਂ ਨੇ। ਇਸੇ ਲਈ ਇਸ ਗੱਲ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ AC ਫਟ ਕਿਉਂ ਜਾਂਦਾ ਹੈਗਾ, ਬਲਾਸਟ ਕਿਉਂ ਹੋ ਜਾਂਦਾ ਹੈਗਾ ਅਤੇ ਅਸੀਂ ਇਸ ਤੋਂ ਬਚ ਕਿਵੇਂ ਸਕਦੇ ਹਾਂਗੇ, AC ਨੂੰ ਫਟਣ ਤੋਂ ਕਿਵੇਂ ਰੋਕ ਸਕਦੇ ਹਾਂਗੇ, ਕਿਵੇਂ ਬਚਾ ਸਕਦੇ ਹਾਂਗੇ। ਅਤੇ ਵੈਸੇ ਤਾਂ ਉਸ video ਦੇ ਵਿੱਚ ਅਸੀਂ ਗੱਲ ਕੀਤੀ ਸੀਗੀ, ਫਿਰ ਵੀ ਚਲੋ ਥੋੜ੍ਹਾ ਜਿਹਾ ਸੰਖੇਪ ਦੇ ਵਿੱਚ ਅਸੀਂ ਜਾਣ ਲੈਂਦੇ ਹਾਂ। ਦੋਸਤੋ, ਇੱਕ ਕਾਰਨ ਤਾਂ ਹੈਗਾ AC ਦੇ ਵਿੱਚ ਓਵਰ ਹੀਟਿੰਗ, AC ਦਾ ਜ਼ਿਆਦਾ ਗਰਮ ਹੋ ਜਾਣਾ। ਜਦੋਂ ਕੰਪਰੈਸਰ ਜ਼ਿਆਦਾ ਗਰਮ ਹੋ ਜਾਂਦਾ ਤਾਂ ਇਸ ਦੇ ਫਟਣ ਦੀ ਜਿਹੜੀ ਸੰਭਾਵਨਾ ਹੈਗੀ ਉਹ ਜ਼ਿਆਦਾ ਹੋ ਜਾਂਦੀ ਹੈ ਅਤੇ AC ਕਈ ਵਾਰੀ ਫਟ ਵੀ ਜਾਂਦਾ ਹੈਗਾ। ਇਹ ਉਦੋਂ ਹੁੰਦਾ ਹੈਗਾ ਜਦੋਂ air conditioner ਸਿਸਟਮ ਜਾਂ ਤਾਂ ਬਹੁਤ ਲੰਮੇ ਸਮੇਂ ਤੋਂ ਚੱਲ ਰਿਹਾ ਹੁੰਦਾ, ਚੱਲਦਾ ਰਹਿੰਦਾ, ਲਗਾਤਾਰ ਚੱਲਦਾ ਰਹਿੰਦਾ, ਜਾਂ ਫਿਰ ਉਸ ਨੂੰ ਸਹੀ ਢੰਗ ਦੇ ਨਾਲ ਹਵਾ ਨਹੀਂ ਮਿਲਦੀ ਹੈਗੀ, ਤਾਂ ਵੀ ਇਹ ਧਮਾਕਾ ਹੋਣ ਦਾ ਜਿਹੜਾ ਖਤਰਾ ਉਹ ਵੱਧ ਜਾਂਦਾ ਹੈ। ਅੱਗੇ ਅਸੀਂ ਇੱਕ ਹੋਰ ਕਾਰਨ ਜਿਹੜਾ ਕਹਿ ਸਕਦੇ ਹਾਂਗੇ ਕਿ AC ਦੇ ਵਿੱਚ ਗਲਤ ਗੈਸ ਰੀਫਿਲਿੰਗ, ਗਲਤ ਗੈਸ ਦਾ ਭਰਨਾ ਜਾਂ ਗਲਤ ਤਰੀਕੇ ਦੇ ਨਾਲ ਭਰਨਾ। ਕੁਝ ਲੋਕ air conditioner ਦੇ ਵਿੱਚ ਅਣਅਧਿਕਾਰਤ ਜਾਂ ਫਿਰ ਅਣਸੁਰੱਖਿਅਤ ਤਰੀਕੇ ਦੇ ਨਾਲ ਰਸਾਇਣ ਭਰ ਦਿੰਦੇ ਨੇਗੇ, ਜਿਸ ਦੇ ਨਾਲ ਕੰਪਰੈਸਰ ਦੇ ਵਿੱਚ ਫਿਰ ਰਸਾਇਣਿਕ ਪ੍ਰਤੀਕਿਰਿਆ ਹੋ ਸਕਦੀ ਹੈ ਅਤੇ ਅੰਤ ਦੇ ਵਿੱਚ ਧਮਾਕਾ ਵੀ ਹੋ ਸਕਦਾ ਹੈਗਾ। ਕਈ ਵਾਰੀ ਕਈ ਮਕੈਨਿਕ ਇਹੋ ਜਿਹੇ ਹੁੰਦੇ ਨੇ ਜਿਹੜੇ ਕੰਪਰੈਸਰ ਦੇ ਵਿੱਚ ਗਲਤ ਗੈਸ ਭਰ ਦਿੰਦੇ ਨੇ, ਜਿਸ ਦੇ ਨਾਲ ਕੰਪਰੈਸਰ ਨੂੰ ਨੁਕਸਾਨ ਹੁੰਦਾ ਹੈ, ਕੰਪਰੈਸਰ ਜ਼ਿਆਦਾ ਗਰਮ ਹੋਣ ਲੱਗ ਜਾਂਦਾ ਅਤੇ ਫਿਰ ਕਈ ਵਾਰੀ ਫਟ ਵੀ ਜਾਂਦਾ ਹੈਗਾ। ਇੱਕ ਅੱਗੇ ਹੋਰ ਕਾਰਨ ਜਿਹੜਾ ਅਸੀਂ ਕਹਿ ਸਕਦੇ ਹਾਂ, cooling ਗੈਸ ਦਾ ਲੀਕ ਹੋਣਾ, ਅਤੇ ਫਿਰ ਬਾਅਦ ਦੇ ਵਿੱਚ ਇਹ ਕੰਪਰੈਸਰ ਨੂੰ ਨੁਕਸਾਨ ਪਹੁੰਚਾਉਂਦੀ ਹੈ, ਕੰਪਰੈਸਰ ਜ਼ਿਆਦਾ ਗਰਮ ਹੋਣ ਲੱਗ ਜਾਂਦਾ ਹੈ, ਜਿਸ ਦੇ ਨਾਲ ਧਮਾਕੇ ਦਾ ਖਤਰਾ ਜਿਹੜਾ ਵੱਧ ਜਾਂਦਾ ਹੈਗਾ। ਅੱਗੇ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਜੇ ਕੰਪਰੈਸਰ ਹੀ ਖਰਾਬ ਹੋਵੇ ਜਾਂ ਫਿਰ ਸਹੀ ਢੰਗ ਦੇ ਨਾਲ ਕੰਪਰੈਸਰ ਦਾ ਰੱਖ ਰਖਾਅ ਨਾ ਕੀਤਾ ਜਾਵੇ ਤਾਂ ਫਿਰ ਧਮਾਕਾ ਹੋਣ ਦਾ ਡਰ ਰਹਿੰਦਾ ਹੈ, AC ਜ਼ਿਆਦਾ ਗਰਮ ਹੋ ਜਾਂਦਾ ਹੈ, ਓਵਰਹੀਟ ਹੋ ਜਾਂਦਾ ਹੈ ਅਤੇ AC ਦੀ ਜਿਹੜੀ ਕੰਪਰੈਸਰ ਦੀ ਜਿਹੜੀ ਕੁਆਲਿਟੀ ਹੁੰਦੀ ਹੈਗੀ ਉਹ ਜੇ ਸਹੀ ਨਾ ਹੋਵੇ ਤਾਂ ਫਿਰ ਇਹ ਵੀ ਇੱਕ ਧਮਾਕੇ ਦਾ ਕਾਰਨ ਬਣ ਸਕਦਾ ਹੈਗਾ। ਅਤੇ ਅੱਗੇ ਅਸੀਂ ਕਹਿ ਸਕਦੇ ਹਾਂ ਕਿ ਜੇ ਵੋਲਟੇਜ ਦੀ ਜ਼ਿਆਦਾ ਕਮੀ ਹੋਵੇ ਜਾਂ ਵੋਲਟੇਜ ਜ਼ਿਆਦਾ ਹੋਵੇ ਤਾਂ ਵੀ ਕੰਪਰੈਸਰ ਨੂੰ ਨੁਕਸਾਨ ਪਹੁੰਚਦਾ ਹੈਗਾ ਅਤੇ ਅੰਤ ਵਿੱਚ ਧਮਾਕੇ ਦਾ ਕਾਰਨ ਬਣ ਸਕਦਾ ਹੈਗਾ। ਅਤੇ ਹੁਣ ਗੱਲ ਹੈਗੀ ਹੈ ਕਿ ਕੰਪਰੈਸਰ ਧਮਾਕੇ ਨੂੰ ਰੋਕਿਆ ਕਿਵੇਂ ਜਾਵੇ, ਇਸ ਨੁਕਸਾਨ ਤੋਂ ਬਚਿਆ ਕਿਵੇਂ ਜਾਵੇ। ਇਸ ਨੂੰ ਰੋਕਣ ਦੇ ਕਈ ਤਰੀਕੇ ਹੋ ਸਕਦੇ ਨੇ। ਕੁਝ ਕੁ ਗੱਲਾਂ ਦਾ ਧਿਆਨ ਰੱਖ ਕੇ ਅਸੀਂ ਇਸ ਹੋਣ ਵਾਲੇ ਨੁਕਸਾਨ ਤੋਂ ਬਚ ਸਕਦੇ ਹਾਂਗੇ। ਜਿਵੇਂ ਕਿ Time to time air conditioner the, AC the service ਕਰਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਅਤੇ ਜਾਂਚ ਕਰਾਉਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਇੱਕ ਚੰਗੇ ਮਕੈਨਿਕ ਤੋਂ, ਜਿਹੜਾ ਇੱਕ ਚੰਗਾ ਮਿਸਤਰੀ ਹੁੰਦਾ ਹੈ, ਤਾਂ ਜੋ ਸਮੇਂ ਸਿਰ ਕਿਸੇ ਵੀ ਸੰਭਾਵੀ ਸਮੱਸਿਆ ਦੀ ਪਛਾਣ ਕੀਤੀ ਜਾਵੇ, ਸਾਨੂੰ ਪਹਿਲਾਂ ਹੀ ਪਤਾ ਲੱਗ ਜੇ ਕਿ AC ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਤਾਂ ਨਹੀਂ ਹੈਗੀ, ਕੋਈ ਨੁਕਸਾਨ ਤਾਂ ਨਹੀਂ ਹੋਣ ਵਾਲਾ। air conditioner ਦੀ ਸਹੀ ਵਰਤੋਂ ਕੀਤੀ ਜਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਨੂੰ ਜ਼ਿਆਦਾ ਲੋਡ 'ਤੇ ਨਾ ਚਲਾਇਆ ਜਾਵੇ, ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜ਼ਿਆਦਾ ਲੰਮੇ ਟਾਈਮ ਦੇ ਲਈ ਨਾ ਚਲਾਇਆ ਜਾਵੇ, ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅਤੇ ਇਹ ਵੀ ਯਕੀਨੀ ਬਣਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਏਅਰ ਕੰਡੀਸ਼ਨ ਯੂਨਿਟ ਦੇ ਵਿੱਚ ਸਹੀ ਵੈਂਟੀਲੇਸ਼ਨ ਹੋਵੇ, ਤਾਂ ਜੋ ਕੰਪਰੈਸਰ ਹੈ ਜਿਹੜਾ ਉਹ ਜ਼ਿਆਦਾ ਗਰਮ ਨਾ ਹੋਵੇ, ਹਵਾ ਲੱਗਦੀ ਹੋਵੇ, ਠੀਕ ਹੈ ਜੀ। ਅਤੇ ਸਮੇਂ-ਸਮੇਂ 'ਤੇ cooling ਗੈਸ ਦੀ ਜਾਂਚ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਅਤੇ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਲੀਕੇਜ ਹੋਵੇ ਤਾਂ ਉਸ ਨੂੰ ਬੰਦ ਕਰਨਾ, ਠੀਕ ਕਰਵਾਉਣਾ, ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸਿਰਫ ਪ੍ਰਵਾਨਿਤ ਅਤੇ ਸੁਰੱਖਿਅਤ ਰਸਾਇਣਾਂ ਦੀ ਵਰਤੋਂ ਕਰਨਾ, ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅਣਅਧਿਕਾਰਤ ਰਸਾਇਣਾਂ ਤੋਂ ਬਚਣਾ ਚਾਹੀਦਾ ਤਾਂ ਜੋ ਅਸੀਂ ਨੁਕਸਾਨ ਤੋਂ ਬਚ ਸਕੀਏ। air conditioner ਕੰਪਰੈਸਰ ਦਾ ਫਟਣਾ ਇੱਕ ਗੰਭੀਰ ਘਟਨਾ ਹੈ, ਇਸ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ। ਪਰ ਕੁਝ ਕੁ ਗੱਲਾਂ ਨੂੰ ਧਿਆਨ ਰੱਖ ਕੇ, ਕੁਝ ਕੁ ਸੁਰੱਖਿਆ ਉਪਾਵਾਂ ਨੂੰ ਅਪਣਾ ਕੇ, ਉਹਨਾਂ ਦੀ ਪਾਲਣਾ ਕਰਕੇ ਅਸੀਂ ਇਸ ਜੋਖਮ ਨੂੰ ਬਹੁਤ ਹੱਦ ਤੱਕ ਘਟਾ ਸਕਦੇ ਹਾਂ, ਇੱਕ ਵੱਡੇ ਹੋਣ ਵਾਲੇ ਨੁਕਸਾਨ ਤੋਂ ਬਚ ਸਕਦੇ ਹਾਂ। ਅਤੇ ਵੈਸੇ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਆਪਣੀ ਪਹਿਲਾਂ ਵਾਲੀ ਜਿਹੜੀ video ਹੈਗੀ ਹੈ ਉਹ ਦੇਖ ਸਕਦੇ ਹੋ। ਅਤੇ ਮੈਨੂੰ ਉਮੀਦ ਹੈ ਕਿ ਅੱਜ ਵਾਲੀ video ਵੀ ਤੁਹਾਡੇ ਲਈ ਫਾਇਦੇਮੰਦ ਜ਼ਰੂਰ ਹੋਊਗੀ। ਇੰਨੀਆਂ ਕੁ ਬੇਨਤੀਆਂ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।